ਇਹ ਅਸਥਾਨ ਬਾਬਾ ਬਕਾਲਾ ਸਾਹਿਬ ਦੇ ਮਾਤਾ ਗੰਗਾ ਦਾ ਮਾਤਾ ਗੰਗਾ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ ਹੈ ਇਹ ਸਥਾਨ ਮਾਤਾ ਗੰਗਾ ਦੀ ਯਾਦ ਵਿੱਚ ਬਣਿਆ ਆਇਆ ਏ ਇਹ ਤੋਂ ਦਾ ਇਤਿਹਾਸ ਹੈ ਮਾਤਾ ਗੰਗਾ ਦੇ ਗੁਰਦੁਆਰੇ ਦਾ ਇਤਿਹਾਸ ਹੈ ਲੱਲਾ ਬਾਬੇ ਨਿਆ ਨਹੀਂ ਉਹ ਬੰਦੇਆਂ ਲਾਟ ਲੀਆਂ ਫੌਜਾਂ ਗੁਰੂਆਂ ਲਾਟ ਲੀਆਂ ਫੌਜਾਂ ਉਹਦੇ ਪੰਜਾਬ ਦੇ ਬੰਦੇ ਬਨੇ ਮੂਰਤਾਰ ਮਥਰਾ ਕਾਕਰ